ਅੱਜ ਕਾਂਗਰਸ ਵਿੱਚ ਜਸ਼ਨ ਵਾਲਾ ਮਾਹੌਲ ਹੈ ਕਿ ਉਸ ਨੂੰ ਨੌ ਨਵੇਂ ਮੰਤਰੀ ਮਿਲਣ ਜਾ ਰਹੇ ਨੇ। ਇਹਨਾਂ ਮੰਤਰੀਆਂ ਦੀ ਸਹੁੰ ਚੱਕ ਸਮਾਗਮ ਵਿੱਚ ਕਾਂਗਰਸ ਸੂਬੇ ਦੀ ਤਰੱਕੀ ਲਈ ਕਈ ਦਾਅਵੇ ਵੀ ਕਰੇਗੀ। ਜਿਵੇਂ ਆਪਣੇ ਇੱਕ ਸਾਲ ਦੇ ਕਾਰਜਕਾਲ ਦੌਰਾਨ ਆਮ ਹੀ ਕਾਂਗਰਸ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਇਹਨਾਂ ਦਾਅਵਿਆਂ ਦੀ ਕੀ ਸੱਚਾਈ ਹੈ, ਉਹ ਫਿਰੋਜ਼ਪੁਰ ਦੇ ਇੱਕ ਘਰ ਵਿੱਚ ਵੇਖਣ ਨੂੰ ਮਿਲੀ। ਤਨਖਾਹਾਂ ਨਾ ਮਿਲਣ ਕਰਕੇ ਪੰਜਾਬ ਦੇ ਵਧੇਰੇ ਅਧਿਆਪਕ ਆਰਥਿਕ ਤੰਗੀ ਨਾਲ ਜੂਝ ਰਹੇ ਨੇ। ਇਸ ਤੰਗੀ ਅੱਗੇ ਹਾਰ ਮੰਨਦਿਆਂ ਫਿਰੋਜ਼ਪੁਰ ਵਿੱਚ ਇੱਕ ਅਧਿਆਪਕ ਨੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਖੁਦਕੁਸ਼ੀ ਕਰਨ ਵਾਲੇ ਅਧਿਆਪਕ ਦੀ ਪਹਿਚਾਣ ਚੰਨਣ ਸਿੰਘ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਅਧਿਆਪਕ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਕਰਕੇ ਪੋਸਟਮਾਰਟਮ ਲਈ ਭੇਜ ਦਿੱਤੀ ਹੈ।
ਸਕੂਲ ਟਾਈਮ ਤੋਂ ਬਾਅਦ ਜਿਹੜੇ ਟੀਚਰ ਸੀਗੇ ਚੰਨਾ ਸਿੰਘ, ਇਹ ਉਸ ਤੋਂ ਬਾਅਦ ਘਰ ਪਰਤ ਕੇ ਨਹੀਂ ਗਏ ਤੇ ਇਹਦੇ ਘਰਦਿਆਂ ਨੇ ਕਾਫੀ ਦੇਖਭਾਲ ਕੀਤੀ ਇਹਦੀ। ਉਸ ਤੋਂ ਬਾਅਦ ਇਹ ਚੌਂਕੀ ਦੇ ਵਿੱਚ ਆਪਣੇ ਕੁੱਲਗੜ੍ਹੀ ਐਸਏ ਜੋਗਿੰਦਰ ਸਿੰਘ ਕੋਲੇ ਇਨਫੋਰਮੇਸ਼ਨ ਦੇ ਕੇ ਆਏ ਕਿ ਸਾਡਾ ਜਿਹੜਾ ਬੰਦਾ ਹੈਗਾ ਉਹ ਗਿਆ ਸੀ ਤੇ ਗੁੰਮ ਹੈਗਾ, ਤੇ ਉਹਦੀ ਇੱਕ ਸਾਈਡ ਤੋਂ ਜਿਹੜੀ ਬਾਂਹ ਹੈਗੀ ਪੈਰਾਲਾਈਸਿਸ ਦੇ ਨਾਲ ਹੋਈ ਵੀ ਹੈ, ਬਿਮਾਰ ਸੀ, ਥੋੜ੍ਹਾ ਮੈਂਟਲੀ ਪਰੇਸ਼ਾਨ ਸੀ, ਕੋਈ ਘਰੇਲੂ ਸਮੱਸਿਆ ਹੋਣ ਕਰਕੇ ਵੀ ਜਿਹੜਾ ਉਹਨੇ ਨਹਿਰ ਦੇ ਵਿੱਚ ਛਾਲ ਮਾਰਤੀ। ਤੇ ਜੋਗਿੰਦਰ ਸਿੰਘ ਮੌਕੇ 'ਤੇ ਗਿਆ, ਉਹਨੇ ਉੱਥੋਂ ਜਾ ਕੇ ਮੌਕੇ 'ਤੇ ਜਾ ਕੇ ਇੱਕ ਇਹਦਾ ਮੋਬਾਈਲ ਮਿਲਿਆ ਤੇ ਇੱਕ ਇਹਦਾ ਕੋਈ ਟਿਫਨ ਬਾਕਸ ਵਗੈਰਾ ਕਹਿ ਰਿਹਾ ਸੀ ਕਿ ਮਿਲਿਆ। ਇੱਕ ਦੋ ਹੋਰ ਕੋਈ ਕਾਗਜ਼ ਪੱਤਰ ਸੀਗੇ, ਉਹ ਹਜੇ ਇਹਨਾਂ ਦੇ ਘਰਦਿਆਂ ਦੇ ਕੋਲ ਹੀ ਹੈਗੇ ਆ। ਜਦੋਂ ਫਿਰ ਸਾਨੂੰ ਦੇਣਗੇ ਤੇ ਫਿਰ ਗੱਲ ਖੁੱਲ੍ਹ ਕੇ ਸਾਹਮਣੇ ਆਊ ਕਿ ਅਸਲੀ ਮਾਜਰਾ ਕੀ ਸੀਗਾ।
ਉਧਰ ਅਧਿਆਪਕ ਵੱਲੋਂ ਖੁਦਕੁਸ਼ੀ ਦੀ ਇਸ ਘਟਨਾ ਨੂੰ ਸਿੱਖਿਆ ਬਚਾਓ ਮੰਚ ਨੇ ਪੰਜਾਬ ਸਰਕਾਰ ਦੀ ਨਾਕਾਮੀ ਐਲਾਨ ਦਿੱਤਾ ਹੈ। ਮੰਚ ਦੇ ਆਗੂਆਂ ਮੁਤਾਬਕ ਸਰਕਾਰ ਆਪਣੇ ਮੁਲਾਜ਼ਮਾਂ ਦਾ ਗਲਾ ਘੁੱਟ ਰਹੀ ਹੈ।
ਟੀਚਰ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਜਿਹਦਾ ਸਾਰਾ ਸਿੱਟਾ ਆ ਕਿ ਇਹ ਸਾਡਾ ਵੀਰ ਚੰਨਣ ਸਿੰਘ ਜਿਹੜਾ ਇਹ ਸਾਰੀਆਂ ਗੱਲਾਂ ਨਾ ਸਹਾਰਦਾ ਹੋਇਆ ਖੁਦਕੁਸ਼ੀ ਕਰ ਗਿਆ, ਖੁਦਕੁਸ਼ੀ ਦੇ ਰਸਤੇ ਤੇ ਪੈ ਗਿਆ। ਅਸੀਂ ਇਹਨੂੰ ਖੁਦਕੁਸ਼ੀ ਨਹੀਂ ਮੰਨਦੇ, ਅਸੀਂ ਇਹਨੂੰ ਮਰਡਰ ਮੰਨਦੇ ਹਾਂ ਕਿ ਇਹਦਾ ਮਰਡਰ ਜਿਹੜਾ ਹੈ ਉਹ ਸਿੱਖਿਆ ਵਿਭਾਗ ਨੇ ਕੀਤਾ।